ਕੈਲਗਰੀ 'ਚ ਆ ਕੇ ਜਿੱਤੇ ਆ, ਕਿੰਨੀ ਕੁ ਖੁਸ਼ੀ ਹੋ ਰਹੀ ਆ ਮਨ ਨੂੰ ਵੀ ਯਾਰ ਟੀਮ ਵਧੀਆ ਖੇਡੀ ਆ ਕੇ ਇੱਥੇ?
ਵੀਰੇ, ਖੁਸ਼ੀ ਬਹੁਤ ਜ਼ਿਆਦੇ ਆ ਤੇ ਚਲੋ ਆਪਾਂ ਕੱਪ ਚੱਕਿਆ, ਪਰ ਥੋੜੀ ਮਨ 'ਚ ਇਹ ਵੀ ਹੈਗੀ ਆ, ਇੱਕ ਮੇਰਾ ਪੁੱਤ ਵਰਗਾ, ਐਵੇਂ ਜਵਾਕ ਵਰਗਾ ਖੁਸ਼ੀ, ਠੀਕ ਹੈ। ਅਸੀਂ ਚਾਹੁੰਦੇ, ਚਲੋ ਅਸੀਂ ਸਾਰੇ ਹ- ਹਜੇ ਵੀ ਕਰਦੇ, ਰਿਕੁਐਸਟ ਕਰਾਂਗੇ, ਸਾਡੇ ਨਾਲ ਹੀ ਆ। ਤੇ ਅਸੀਂ ਥੋੜੇ ਉਹਦਾ ਮਨੋਂ ਹੀ ਮਨੋਂ ਅਪਸੈਟ ਆ ਵੀ ਉਹਦਾ ਕਹੀ ਆ ਵੀ ਅਸੀਂ ਪਰ ਦੀ ਮਜਬੂਰੀ ਅਸੀਂ ਜਿੱਥੇ ਵੀ ਸਾਡੀ ਕੋਈ ਗਲਤੀ ਵੀ ਹੋਈ, ਉਹ ਵੀ ਮੰਨਦੇ ਹਾਂ, ਪਰ ਉਹ ਬੰਦਾ ਪਤਾ ਕੀ ਹੈ, ਜੇ ਕਹੀਏ ਸਵੇਰ ਦਾ ਗੱਡੀ 'ਚ ਬੈਠਾ, ਬਹੁਤ ਅਪਸੈਟ ਹੈ। ਅਸੀਂ ਚਾਹੁੰਦੇ ਹਾਂ ਵੀ ਸਾਡੀ ਸਾਰੇ ਬੰਦੇ ਹੈਲਪ ਕਰਨ ਤੇ ਅਸੀਂ ਉਹਨੂੰ ਖੜਾਈਏ।
ਹਾਂ, ਮੈਂ ਕਿਉਂਕਿ ਖੁਸ਼ੀ ਜਦੋਂ ਆਇਆ ਵੀ, ਜਦੋਂ ਸਨਮਾਨ ਹੋਇਆ ਉਹ ਤੋਂ ਬਾਅਦ ਵੀ ਦੇਖਿਆ ਜ਼ਿਆਦਾ ਹੀ ਅਪਸੈਟ ਲੱਗਦਾ ਸੀ, ਕਹਿੰਦਾ ਯਾਰ ਵੀ ਧੱਕਾ ਹੋ ਰਿਹਾ ਮੇਰੇ ਨਾਲ।
ਉਹ ਸਵੇਰ ਦਾ ਵੀਰੇ ਗੱਡੀ 'ਚ ਹੀ ਬੈਠਾ ਸਵੇਰ ਦਾ ਹੀ, ਜਿਹਦਾ ਵੀ ਕਾਫੀ ਅਪਸੈਟ ਆ। ਤੇ ਅਸੀਂ ਇਹ ਨਹੀਂ ਕਹਿੰਦੇ ਅਸੀਂ ਕੋਈ ਧੱਕਾ ਕਰਨਾ ਜਾਂ ਅਸੀਂ ਫੜੇ ਰਿਕੁਐਸਟ ਹੀ ਕਰ ਸਕਦੇ ਹਾਂ, ਤੇ ਅਸੀਂ ਭਰਾਵਾਂ ਨੂੰ ਕੀਤੀ ਹੈ ਤੇ ਭਰਾਵਾਂ ਨੇ ਥੋੜੀ ਮੰਨੀ ਵੀ ਆ। ਤੇ ਅਸੀਂ ਚਾਹੁੰਦੇ ਹਾਂ ਵੀ ਚਲ ਉਹਦੀ ਗੱਲ ਸੁਣ ਲਈ ਜਾਵੇ, ਕਿਉਂਕਿ ਸਾਡੇ ਨਾਲ ਵੀਹ ਸਾਲ ਤੋਂ ਖੜਾ, ਜੋ ਤੋਂ ਖੇਡਦਾ ਸਾਡੇ ਨਾਲ ਖੜਾ ਤੇ ਜਵਾਕਾਂ ਵਰਗਾ ਵਾ, ਤਾਂ ਕਰਕੇ ਕਹਿੰਦੇ, ਅਦਰਵਾਈਜ਼ ਇਸੇ ਫੈਡਰੇਸ਼ਨ ਨਾਲ ਖੜਾ।
ਬਿਲਕੁਲ, ਬਹੁਤ ਵਧੀਆ। ਸੰਘਾ ਸਾਹਿਬ, ਪਹਿਲਾਂ ਤਾਂ ਟੀਮ ਜਿੱਤੀ ਆ, ਕੈਲਗਰੀ 'ਚ ਆ ਕੇ ਕੈਲਗਰੀ ਦੀ ਟੀਮ ਨੂੰ ਹਰਵਾਉਣਾ ਵੱਡੀ ਗੱਲ ਹੋਈ ਆ, ਹਰਾਇਆ ਟੀਮ ਨੂੰ।
ਹਾਂਜੀ
ਚਲੋ ਜਿੱਤ ਹਾਰ ਬਣੀ ਆ, ਦੋਨੋਂ ਟੀਮਾਂ ਨੇ ਵਧੀਆ, ਤੁਸੀਂ ਫਾਈਨਲ ਤੱਕ ਪੁੱਜੇ, ਫਿਰ ਫਾਈਨਲ 'ਚ ਭੇੜ ਹੋਇਆ, ਵਧੀਆ ਟੀਮ ਖੇਡੀ, ਖੁਸ਼ ਹੋ?
ਹਾਂਜੀ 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 ਬਹੁਤ ਖੁਸ਼ ਹਾਂ ਜੀ ਟੀਮ ਦੇ, ਸਾਰਿਆਂ ਨੇ ਟੀਮ ਵਰਕ ਕੀਤਾ ਬਹੁਤ ਵਧੀਆ, ਸਾਰੇ ਪਲੇਅਰਾਂ ਤੋਂ ਖੁਸ਼ ਹਾਂ ਜੀ। ਥੋੜ੍ਹੀ ਜਿਹੀ ਜਿੱਦਾਂ ਹੁਣ ਬੱਬਲ ਨੇ ਦੱਸ ਹੀ ਦਿੱਤਾ, ਉਹ ਹੈਗਾ, ਉਹ ਖੁਸ਼ੀ ਵੀ ਆ, ਨਾਲ ਥੋੜ੍ਹਾ ਜਿਹਾ ਮਨ ਉਦਾਸ ਵੀ ਆ, because ਉਹ ਸਾਡਾ ਭਰਾ ਆ, ਬੱਚਾ ਵੀ ਆ, ਭਰਾ ਆ, ਉਹ ਨਾ ਜਿੱਦਾਂ ਥੋੜ੍ਹਾ ਜ਼ਿਆਦਾ ਇਮੋਸ਼ਨਲ ਹੋ ਜਾਂਦਾ ਨਾ। ਅਸੀਂ ਵੀ ਆ, ਚਲੋ ਠੀਕ ਆ, ਗਲਤੀਆਂ ਸਾਡੀਆਂ ਵੀ ਹੋ ਸਕਦੀਆਂ, ਜਲਦਬਾਜ਼ੀਆਂ ਹੋ ਗਈਆਂ ਟੀਮਾਂ ਦੀਆਂ, ਫੈਡਰੇਸ਼ਨਾਂ ਦੀਆਂ, ਜਲਦਬਾਜ਼ੀ 'ਚ ਲਏ ਫੈਸਲੇ ਕਈ ਵਾਰੀ ਤੁਹਾਨੂੰ ਨੁਕਸਾਨ ਕਰ ਜਾਂਦੇ ਆ, ਪਰ ਉਹ ਹੋਇਆ। ਚਲੋ ਐਨੀ how federation ਕੋਲੇ ਰਿਕੁਐਸਟ ਕੀਤੀ ਆ, ਫੈਡਰੇਸ਼ਨ ਮੰਨ ਵੀ ਰਹੀ ਆ, ਹੋਰ ਆ, ਚਲੋ ਲੇਟਰ ਸੂਨਰ ਆਪਾਂ ਉਹਦਾ ਹੱਲ ਕਰ ਲਾਂਗੇ।
ਜੇ ਜੇ ਖੁਸ਼ੀ ਦਾ ਜਿਵੇਂ ਤੁਸੀਂ ਆਪਾਂ ਦਰਸ਼ਕ ਵੈਸੇ ਕਈ ਵਾਰੀ ਪਤਾ ਹੀ ਹੁੰਦਾ, ਪਰ ਜਿਵੇਂ ਖੁਸ਼ੀ ਇੰਗਲੈਂਡ ਖੇਡਿਆ ਉਹਦੇ ਕਰਕੇ ਜਿਹੜਾ ਟੋਰਾਂਟੋ ਫੈਡਰੇਸ਼ਨ ਨੇ ਬੈਨ ਕਰਿਆ, ਫਿਰ ਇੱਥੇ ਬੈਨ ਹੋਇਆ, ਇਹੀ ਗੱਲ ਆ ਨਾ?
ਤੇ ਹਾਂਜੀ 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 ਅਸਲ ਦੇ ਵਿੱਚ ਉਹ ਥੋੜਾ ਜਲਦਬਾਜ਼ੀ ਵਿੱਚ ਇਦਾਂ ਫੈਸਲੇ, ਪਹਿਲਾਂ ਫੈਡਰੇਸ਼ਨ ਦਾ ਇਦਾਂ ਸੀ ਵੀ ਲੋਕਲ ਪਲੇਅਰ ਜਿਹੜਾ ਆ ਉਹ ਕਿਤੇ ਵੀ ਖੇਡ ਸਕਦਾ, ਜਿਹੜੇ ਇੰਡੀਆ ਤੋਂ ਪਲੇਅਰ ਆਉਣੇ ਆ ਉਹ ਵੀ ਉਹ ਇੰਗਲੈਂਡ ਜਾਂਦੇ, ਉਹ ਇੱਥੇ ਨਹੀਂ ਆਉਂਦੇ ਉਹਨਾਂ, ਪਰ ਉਹ ਕੋਈ ਬੜਾ ਐਡਾ ਨਹੀਂ ਹੈਗਾ ਇਸ਼ੂ। ਪਰ ਉਹ ਆ, ਪਰ ਅਸੀਂ ਇਹ ਵੀ ਇਹ ਪਲੇਅਰ ਹਮੇਸ਼ਾ ਹੀ ਇਸ ਫੈਡਰੇਸ਼ਨ ਨਾਲ ਖੜਾ, ਅੰਟਾਰੀਓ ਫੈਡਰੇਸ਼ਨ ਨਾਲ ਖੜਿਆ, ਸਾਡੇ ਨਾਲ ਖੜਿਆ, ਤੇ ਉਹ ਬੰਦੇ ਨੇ ਅੱਜ ਤੱਕ ਕਦੇ ਵੀ ਦੂਜੀ ਫੈਡਰੇਸ਼ਨ ਦੇ ਵੱਲ ਕਦੇ ਜਾ ਕੇ ਨਹੀਂ, ਹਾਲਾਂਕਿ ਆਫਰਾਂ ਵੀ ਉਹਨੂੰ ਬਹੁਤ ਆਉਂਦੀਆਂ ਰਹੀਆਂ, ਬਲੈਂਕ ਚੈੱਕਾਂ ਵੀ ਦਿੰਦੇ ਰਹੇ ਵੀ ਤੂੰ ਸਾਡੇ ਨਾਲ ਖੇਡੋ, ਬੰਦੇ ਨੇ ਕਦੇ ਨਹੀਂ ਭਰੀ ਗਿਆ। ਤੇ ਅਸੀਂ ਅਸੀਂ ਰਿਕੁਐਸਟ ਕਰਦੇ ਹਾਂ ਪਬਲਿਕਲੀ ਵੀ ਬਹੁਤ ਡਿਮਾਂਡ ਹੈ ਕਿ ਉਹ ਖੇਡੇ। ਦੇਖੋ ਟੀਮ ਸਾਡੀ ਇਹਦਾ ਟੀਮ ਬਹੁਤ ਵਧੀਆ ਆ, ਉਹਨੂੰ ਵੀ ਪਤਾ, ਉਹ ਵੀ ਕਹਿੰਦਾ ਵੀ ਟੀਮ ਮੇਰੇ ਤੋਂ ਬਿਨਾਂ ਵੀ ਜਿੱਤਦੀ ਆ, ਇਹ ਨਹੀਂ ਹੈਗਾ, ਪਰ ਸਿਰਫ ਇਹ ਆ ਕਿ ਉਹ ਮੁੰਡੇ ਦਾ ਚਾਅ ਆ ਵੀ ਹਾਂ ਉਹਨੂੰ ਜੇ ਆਪਾਂ ਅੱਜ ਅੱਜ ਉਹਨੂੰ ਪਿੱਛੇ ਕਰਦੇ ਹਾਂ, ਮੈਂ ਸੌ ਕਸਮ ਨਾਲ ਕਹਿੰਦਾ ਵੀ ਅਸੀਂ ਕਿਸੇ ਪਲੇਅਰ ਦੇ ਬੈਨ ਦੇ ਹੱਕ 'ਚ ਨਹੀਂ, ਕੋਈ ਵੀ ਪਲੇਅਰ ਆ ਉਹਨੂੰ ਬੈਨ ਨਾ ਕਰੋ, ਬੈਨ ਕਰਕੇ ਆਪਾਂ ਪਲੇਅਰ ਨੂੰ ਕਬੱਡੀ ਤੋਂ ਦੂਰ ਕਰਾਂਗੇ। ਤੇ ਆਪਾਂ ਚਾਹੁੰਦੇ ਹਾਂ ਵੀ ਇਕੱਲਾ ਖੁਸ਼ੀ ਨਹੀਂ, ਹੋਰ ਵੀ ਜੇ ਕੋਈ ਪਲੇਅਰ ਹੈਗਾ ਉਹਨੂੰ ਵੀ ਅਲਾਉ ਕਰੋ, ਖੇਡਣ ਦਿਓ, ਕਿਉਂਕਿ ਹੋਗਾ ਹੋ ਸਕਦਾ ਜਲਦਬਾਜ਼ੀ ਵਿੱਚ ਆਪਾਂ ਉਹ ਗਲਤ ਫੈਸਲੇ ਨੂੰ ਰਿਵਾਈਵ ਕੀਤਾ ਜਾ ਸਕਦਾ ਫੈਸਲਿਆਂ ਨੂੰ, ਸਾਰਾ ਕੁਝ ਹੁੰਦਾ, ਵੱਡੇ ਵੱਡੇ ਮੰਤਰੀ ਪ੍ਰੈਜ਼ੀਡੈਂਟ ਆ, ਟੈਰਿਫ ਲਾ ਕੇ ਮੁੜ ਕੇ ਬੈਕਅਪ ਹੋ ਜਾਂਦੇ ਆ, ਰਾਈਟ? ਤੇ ਇਹ ਕੋਈ ਇਸ ਤਾਂ ਬਹੁਤ ਛੋਟੀ ਗੱਲ ਆ।
ਜੇ ਇਹ ਨਹੀਂ ਹੁੰਦਾ, ਕਿਤੇ ਲੱਗਦਾ ਵੀ ਆ, ਡਰ ਵੀ ਆ ਮਨ 'ਚ ਵੀ ਇੱਧਰ ਉੱਧਰ ਵੀ ਹੋ ਸਕਦਾ ਫਿਰ?
ਹਾਂਜੀ, ਦੇਖੋ ਦੇਖੋ ਪ੍ਰਮਾਤਮਾ ਆ, ਸਾਰੇ ਭਰਾ ਆਪਣੇ ਨਾਲ ਆ, ਫੈਡਰੇਸ਼ਨ ਦੇ ਸਾਰੇ ਬੰਦਿਆਂ ਨਾਲ ਗੱਲ ਹੋਈ ਆ, ਇਦਾਂ ਨਹੀਂ ਹੋਊਗਾ, ਉਹ ਖੇਡੂਗਾ, ਹਾਂਜੀ ਹੋ ਜਾਊਗਾ। ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਦਾ, ਇੱਕ ਪਰਸੈਂਟ ਦਾ ਜਿਹੜਾ ਆ ਉਹ ਆਪਣੇ ਭਰਾ ਆ ਖੜੇ ਆ ਨਾਲ, ਉਹਨੇ ਆਪਾਂ ਨੂੰ ਕਿਹਾ ਵਾ ਵੀ ਹੋਊਗਾ ਤੇ ਆਪਾਂ ਕਰਾਂਗੇ, ਹਨਾ।
ਜਿਹੜੇ ਕਿਉਂਕਿ ਚਲੋ ਖੁਸ਼ੀ ਕੈਨੇਡਾ ਕੱਪ ਵੀ ਖੇਡ ਲਿਆ, ਕਈ ਲੋਕਲ ਖਿਡਾਰੀ ਉੱਥੇ ਪੁੱਜੇ ਵੀ ਨਹੀਂ ਖੇਡ ਸਕੇ, ਇਹ ਫਿਰ ਲੱਗਦਾ ਨਹੀਂ ਬੇਇਨਸਾਫੀ ਉਹਨਾਂ ਖਿਡਾਰੀਆਂ ਨਾਲ?
ਹਾਂਜੀ ਹਾਂਜੀ
ਯੋਧਾ ਆਇਆ ਸੁਰਖਪੁਰੀਆ, ਮੈਂ ਆਪ ਦੇਖਿਆ, ਤੇ ਖੁਸ਼ੀ ਦਾ ਖੇਡ ਲਿਆ, ਯੋਧਾ ਨਹੀਂ ਖੇਡਿਆ, ਬੁੱਲ ਨਾਥ ਨਹੀਂ ਖੇਡਿਆ।
ਹਾਂਜੀ, ਦੇਖੋ ਮੈਂ ਉਹੀ ਗੱਲ ਆ, ਦੇਖੋ ਖੁਸ਼ੀ ਆ, ਉਹਨੇ ਅੱਜ ਇਹੀ ਗੱਲ ਕਹੀ ਆ ਕਿ ਮੈਂ ਫੈਡਰੇਸ਼ਨ ਲਈ ਖੜਾ ਰਿਹਾ, ਮੈਂ ਵੀ ਉਹਨੂੰ ਉਧਰੋਂ ਆਫਰ ਆ ਰਹੀ ਆ ਦੂਜੀ ਫੈਡਰੇਸ਼ਨ ਚੋਂ, ਉਹ ਗਿਆ ਨਹੀਂ, ਉਹ ਕਹਿੰਦਾ ਨਹੀਂ ਮੈਂ ਜੇ ਮੈਂ ਖੇਡੂੰਗਾ ਇੱਧਰ ਹੀ ਖੇਡੂੰਗਾ। ਹੁਣ ਜਿਹੜਾ ਬੰਦਾ ਤੁਹਾਡੇ ਲਈ, ਹੁਣ ਕਈ ਪਲੇਅਰ ਆ ਉਹਨਾਂ ਨੇ ਟਾਈਮ ਕੱਢਿਆ ਨਹੀਂ, ਉਹਨੇ ਨਹੀਂ ਇੱਧਰ, ਅਗਲੇ ਉੱਧਰ ਖੇਡ ਗਏ। ਹੁਣ ਜਿਹੜਾ ਬੰਦਾ ਫੇਰ ਵੀ ਤੁਹਾਡੇ ਲਈ ਵੇਟ ਕਰਦਾ ਰਿਹਾ, ਨਹੀਂ ਯਾਰ ਮੈਂ ਇਸੇ ਫੈਡਰੇਸ਼ਨ 'ਚ ਖੇਡਣਾ, ਇਹ ਫੈਡਰੇਸ਼ਨ ਦੇ ਨਾਲ ਮੈਂ ਗੱਲ ਕਰੂੰਗਾ, ਰਾਈਟ? ਨਹੀਂ ਤਾਂ ਉਹਨੂੰ ਪੈਸੇ ਉੱਧਰੋਂ ਮਿਲਦੇ ਆ, ਜਿੰਨੇ ਜਿੰਨੇ ਅਸੀਂ ਦੇਣੇ ਆ ਉਦੋਂ ਸ਼ਾਇਦ ਹਜ਼ਾਰ ਵੱਧ ਹੀ ਦਿੰਦੇ ਹੋਣਗੇ। ਅਗਲੇ ਕਹਿੰਦੇ ਬੰਦਾ ਉੱਧਰੋਂ ਇੱਧਰੋਂ ਆਉਂਦਾ, ਉਹ ਪੈਸੇ ਦੀ ਨਹੀਂ ਕੋਈ, ਉਹਨੂੰ ਪੈਸੇ ਮਿਲਦੇ ਆ, ਪਰ ਉਹਨੇ ਕਿਹਾ ਵੀ ਨਹੀਂ ਮੈਂ ਫੈਡਰੇਸ਼ਨ ਇੱਧਰ ਹੀ ਜਾਣਾ, ਇੱਧਰ ਆ। ਹੁਣ ਇਹ ਰਿਕੁਐਸਟ ਕੀਤੀ ਆ, ਫੈਡਰੇਸ਼ਨ ਜਿੱਥੇ ਤੱਕ ਆ ਸਾਡੀ ਮੰਨੂਗੇ ਮਰ।
ਹੋਪਫੁਲੀ, ਕਿਉਂਕਿ ਜਿਵੇਂ ਤੁਸੀਂ ਕਿਹਾ, ਜਿਵੇਂ ਜੱਗੇ ਲਈ ਚੀਕਾਂ ਵੱਜੀਆਂ, ਖੁਸ਼ੀ ਲਈ ਵੱਜੀਆਂ, ਇਹ ਵੱਡੇ ਖਿਡਾਰੀ ਆ, ਸ਼ੀਲੂ ਆ, ਬੁਲਟ ਆ, ਇਹ ਸਾਰਿਆਂ ਨੂੰ ਲੋਕ ਦੇਖਣਾ ਚਾਹੁੰਦੇ ਆ।
ਹਾਂਜੀ ਹਾਂਜੀ, ਪਲੇਅਰਾਂ ਨੂੰ ਦੇਖਣਾ ਆਉਂਦਾ ਜੀ, ਨਾ ਮੈਨੂੰ ਨਾ ਤੁਹਾਨੂੰ ਕਿਸੇ ਨੂੰ ਦੇਖਣਾ। ਜੇ ਪਲੇਅਰ ਵਧੀਆ ਆ ਤਾਂ ਹੀ ਆਹ ਇਕੱਠ ਹੋਇਆ ਇੱਥੇ। ਪਲੇਅਰ ਤੁਹਾਨੂੰ ਪਤਾ ਹੀ ਆ, ਬਾਕੀ ਮੈਂ ਕਿਸੇ ਨੇ ਇੱਦਾਂ ਨਹੀਂ ਕਿਸੇ ਨੂੰ ਮਾੜਾ ਕਹਿੰਦੇ, ਚੰਗਾ ਪਲੇਅਰਾਂ ਨੂੰ ਲੋਕੀ ਦੇਖਦੇ ਆ। ਸਾਡੇ ਕੋਲ ਪਲੇਅਰ ਵਧੀਆ ਲੋਕੀ ਇੱਥੇ ਇਕੱਠ ਹੁੰਦਾ ਹੈ। ਤੇ ਇਦਾਂ ਹੀ ਆ ਪਿਛਲੇ ਮਹਾਰਾਜ ਦੀ ਕਿਰਪਾ ਨਾਲ ਜਦੋਂ ਦੇ ਕਬੱਡੀ 'ਚ ਆਏ ਆ, ਬਹੁਤ ਕੁਛ ਉਤਰਾਅ ਚੜ੍ਹਾਇਆ ਆ, ਪਰ ਪਲੇਅਰ ਆਪਣੇ ਕੋਲ ਵਧੀਆ ਰਹੇ, ਹਮੇਸ਼ਾ ਆਪਣੇ ਇਕੱਠ ਹੁੰਦਾ ਹੀ ਰਿਹਾ। ਸੋ ਪਰਮਾਤਮਾ ਨੇ ਇਹੀ ਅਰਦਾਸ ਆ, ਇੱਦਾਂ ਹੀ ਪਲੇਅਰ ਆਉਂਦੇ ਰਹਿਣ, ਇੱਦਾਂ ਸੱਟ ਚੋਟ ਤੋਂ ਬਚਾਵੇ ਪਰਮਾਤਮਾ। ਤੇ ਸਾਰੀਆਂ ਟੀਮਾਂ ਵਧੀਆ ਆ, ਸਾਰੀਆਂ ਬੈਲੈਂਸ ਟੀਮਾਂ ਬਣੀਆਂ ਆ। ਹੁਣ ਅੱਜ ਵੀ ਦੇਖ ਲਓ ਵਨ ਸਾਈਡ ਮੈਚ ਆ ਵੀ ਦੇਖੋ, ਮੈਚ ਐ ਹੀ ਪਹਿਲਾਂ ਸਾਨੂੰ ਵੀ ਲੱਗਦਾ ਵੀ ਇੱਕ ਉਲਟ ਪੁਲਟ ਹੋ ਜਾਣਾ, ਪਰ ਵਧੀਆ ਹੈ, ਚਲੋ ਮਹਾਰਾਜ ਕਿਰਪਾ ਕੀਤੀ, ਆਪਾਂ ਕੱਪ ਚੱਕਿਆ। ਵਧੀਆ ਟੀਮ ਹੈ। ਕੈਲਗਰੀ ਨੂੰ ਬਹੁਤ ਬਹੁਤ ਮੁਬਾਰਕਾਂ, ਉਹਨਾਂ ਦਾ ਕੱਪ ਬਹੁਤ ਸਕਸੈਸ ਰਿਹਾ, ਰਾਈਟ? ਉਹਨਾਂ ਨੇ ਬਹੁਤ ਵਧੀਆ ਇੰਤਜ਼ਾਮ ਕੀਤੇ, ਪਲੱਸ ਉਹਨਾਂ ਦੀ ਟੀਮ ਬਹੁਤ ਵਧੀਆ ਖੇਡੀ। ਫਾਈਨਲ ਜਦੋਂ ਕੱਪ ਜਿਹਨੇ ਕੱਪ ਕਰਾਉਣਾ ਉਹਨਾਂ ਟੂਰਨਾਮੈਂਟਾਂ ਦੀ ਟੀਮ ਫਾਈਨਲ ਪਹੁੰਚ, ਉਹ ਉਹ ਬਾਹਲੀ ਖੁਸ਼ੀ ਹੁੰਦੀ, ਭਾਵੇਂ ਜਿੱਤੋ ਚਾਹੇ ਨਾ ਜਿੱਤੋ, ਪਰ ਫਾਈਨਲ ਜਾਣ ਤੇ ਬਹੁਤ ਖੁਸ਼ੀ ਹੋ ਜਾਂਦੀ। ਮੈਂ।
ਦੁੱਗਾ ਵਾਲੇ ਖੁਸ਼ੀ ਨੂੰ ਸਾਰੇ ਖੁਸ਼ੀ ਦੇ ਦੋਸਤ ਮਿੱਤਰ ਨਾਲ ਨੇ, ਸ਼ੀਲੂ ਦੇ ਦੋਸਤ ਨੇ, ਸ਼ੀਲੂ ਦੇ ਫੈਨ ਨੇ, ਜੀਵਨ ਦੇ ਫੈਨ ਨੇ। ਔਰ ਖੀਰਾ ਵਾਲੀ ਬੁਲਟ ਜਿਹਨੇ ਰਿਕਾਰਡ ਪੈਦਾ ਕਰਦਾ ਬੱਤੀਵੇਂ ਵਰਲਡ Canada kabaddi cup ਦਾ ਬੈਸਟ ਰੇਡਰ ਦੇ ਤੌਰ ਤੇ ਮਾਨ ਸਨਮਾਨ ਇਸ ਸਮੇਂ ਕੀਤਾ ਜਾ ਰਿਹਾ। ਇਹਨਾਂ ਕਬੱਡੀ ਦੇ ਚਾਰ ਸੁਪਰਸਟਾਰ ਖਿਡਾਰੀਆਂ ਦਾ ਮਾਨ ਸਨਮਾਨ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿ ਪਿੰਡ ਦਾ ਦੁੱਗਾ ਮਸ਼ਹੂਰ ਦੜਵਾ ਵੀ ਕਰਦਾ, ਗਿੱਲਾਂ ਦੇ ਮੁੰਡੇ ਦੀ ਪੂਰੀ ਹੈ ਚਰਚਾ। ਇਹ ਪ੍ਰਿੰਸ ਕਬੱਡੀ ਦਾ ਖੇਡਣਾ ਲੱਗਦਾ।
ਚਾਰ ਚਾਰੇ ਖਿਡਾਰੀ ਇਹਦਾ ਗੋਲਡ ਮੈਡਲ ਪਾ ਕੇ ਗਰਾਊਂਡ ਦਾ ਚੱਕਰ ਲਾਉਣਾ ਚਾਰੇ ਖਿਡਾਰੀਆਂ ਲਈ। ਚਾਰੇ ਆ ਜਾਓ ਖੁਸ਼ੀ, ਚਾਰਿਆਂ ਨੂੰ ਨਾਲ ਲੈ ਕੇ ਆਪਾਂ ਗਰਾਊਂਡ ਦਾ ਚੱਕਰ ਲਾਉਣਾ। ਚਾਰੇ ਖਿਡਾਰੀ ਆ ਜਾਓ, ਕੱਲੇ ਖਿਡਾਰੀ ਆ ਜਾਓ, ਚਾਰੇ ਖਿਡਾਰੀ ਗਰਾਊਂਡ ਦਾ ਚੱਕਰ ਲੱਗੇਗਾ। ਆ ਵੀ ਜੀਵਨ ਗਲ ਦੇ ਵਿੱਚ ਪਾ ਕੇ ਗੋਲਡ ਮੈਡਲ ਗਰਾਊਂਡ ਦਾ ਚੱਕਰ ਆ ਜਾ। ਖੁਸ਼ੀ ਕਿੱਧਰਲੇ ਪਾਸੇ? ਬੁਲਟ ਆ ਵੀ ਨਾਲ ਖੁਸ਼ੀ, ਸ਼ੀਲੂ ਆ ਵੀ ਕਿੱਧਰ ਗਰਾਊਂਡ ਦਾ ਚੱਕਰ ਇਧਰਲੇ ਪਾਸੇ ਸ਼ੁਰੂ ਕਰ ਦਿਓ ਜੀ। ਜਿੱਥੋਂ ਜਿੱਥੋਂ ਦੀ ਇਹ ਕਬੱਡੀ ਦੇ ਖਿਡਾਰੀ ਜਾਣ, ਇਹਨਾਂ ਦੇ ਵਾਸਤੇ ਤਾੜੀਆਂ ਜ਼ੋਰਦਾਰ ਵੱਜਣੀਆਂ ਚਾਹੀਦੀਆਂ ਨੇ।
ਇਹ ਜਿੰਨੇ ਵੱਡੇ ਖਿਡਾਰੀ ਨੇ, ਉਨੀਆਂ ਵੱਡੀਆਂ ਤਾੜੀਆਂ ਨਹੀਂ ਵੱਜੀਆਂ ਹਜੇ ਤੱਕ। ਤਾੜੀਆਂ ਮਾਰਦੇ ਜ਼ੋਰਦਾਰ। हजारों साल नर की सबरी बेनूरी पे रोती है, बड़ी मुश्किल से होता है चमन में दीदावर पैदा। ਬੜੀ ਮੁਸ਼ਕਲ ਦੇ ਨਾਲ ਇਹੋ ਜਿਹੇ ਖਿਡਾਰੀ ਪੈਦਾ ਹੁੰਦੇ ਨੇ ਔਰ ਦੁਨੀਆ ਦੇ ਵਿੱਚ ਜਿਹੜੇ ਨਾਂ ਬਣਾਉਂਦੇ ਨੇ, ਉਹਨਾਂ ਦੇ ਵਿੱਚ ਜੀਵਨ ਹੈ, ਉਹਨਾਂ ਦੇ ਵਿੱਚ ਖੁਸ਼ੀ ਹੈ। ਦੁੱਗਾ ਵਾਲਾ, ਖੀਰਾ ਵਾਲੀਆ ਬੁਲਟ ਤੇ ਸ਼ੀਲੂ ਹਰਿਆਣੇ ਵਾਲਾ ਕਰ ਵੀ ਕਾਲਾ ਦੋ ਬੋਲ ਹੁਣ ਸਾਂਝੇ। ਇਸ ਸਮੇਂ ਗਰਾਊਂਡ ਦਾ ਚੱਕਰ ਲਗਾਇਆ ਜਾ ਰਿਹਾ। ਤਾੜੀਆਂ ਜ਼ੋਰਦਾਰ, ਜ਼ੋਰਦਾਰ ਤਾੜੀਆਂ ਇਹਨਾਂ ਕਬੱਡੀ ਖਿਡਾਰੀਆਂ ਦੇ ਵਾਸਤੇ, ਜਿੱਥੋਂ ਜਿੱਥੋਂ ਦੀ ਵੀ ਲੰਘ ਰਹੇ ਨੇ, ਇਹਨਾਂ ਨੇ ਰਿਕਾਰਡ ਪੈਦਾ ਕੀਤੇ ਨੇ।
ਵੱਡੇ ਮਾਨ ਸਨਮਾਨ ਹੋਇਆ ਹੈ ਕਿ ਕਰਦਾ ਮਾਨ ਪੰਜਾਬ ਹਰਿਆਣਾ, ਜਾਫੀ ਅੱਜ ਕੱਲ ਦਾ ਜੁਰਮਾਨਾ, ਰੇਡਰ ਫੜ ਫੜ ਕੀਲੂਗਾ, ਜੱਫਾ ਦੇਖਣ ਵਾਲਾ ਕਾਲਿਆ, ਕੱਲਾ ਕੱਲਾ ਸ਼ੀਲੂ ਦਾ, ਕੱਲਾ ਕੱਲਾ ਸ਼ੀਲੂ ਦਾ। ਅਗਲਾ ਮਾਨ ਸਨਮਾਨ ਬੱਤੀਵੇਂ Canada kabaddi cup ਦਾ ਦਸ ਰੇਡਰ ਮੁੱਠੀ ਪਰ ਸ਼ਰੀਰ ਬੁਲਟ ਖੀਰਾ ਵਾਲੀਏ ਦਾ ਮਾਨ ਸਨਮਾਨ ਗੋਲਡ ਮੈਡਲ ਦੇ ਨਾਲ। ਇੱਕ ਮਾਨ ਸਨਮਾਨ ਮਾਲਵੇ ਦੇ ਉਹ ਖਿਡਾਰੀ ਦਾ ਕਿ ਪਤਲਾ ਜਿਹਾ ਸਰੀਰ ਮੁੰਡੇ ਦਾ, ਰਬੜ ਵਾਂਗ ਲਚਕੀਲਾ ਏ, ਵਿੱਚ ਮੈਦਾਨੀ ਤੋਰਾਂ ਤੁਰਦਾ, ਤੁਰੇ ਜੋ ਨਾਗ ਨਸ਼ੀਲਾ ਏ। ਅਗਲਾ ਮਾਨ ਸਨਮਾਨ ਕਿ ਇਹ ਪ੍ਰਿੰਸ ਕਬੱਡੀ ਦਾ, ਖੇਡਦਾ ਲੱਗਦਾ ਬੜਾ ਪਿਆਰਾ, ਗੱਭਰੂ ਗਾਡਰ ਵਰਗੇ ਦਾ ਹੱਥ ਹੈ ਕਿਲੋ ਕਿਲੋ ਦਾ ਭਾਰਾ। ਗੱਭਰੂ ਗਾਡਰ
ਗੱਭਰੂ ਗਾਡਰ ਵਰਗੇ ਦਾ ਹੱਥ ਹੈ ਕਿਲੋ ਕਿਲੋ ਦਾ ਭਾਰਾ। ਇਧਰੋਂ ਤਾੜੀਆਂ ਘੱਟ ਵੱਜੀਆਂ, ਇੱਕ ਵਾਰੀ ਤਾੜੀਆਂ ਮਾਰੋ ਜ਼ੋਰਦਾਰ, ਜ਼ੋਰਦਾਰ ਤਾੜੀਆਂ ਨਾਲ ਕਬੱਡੀ ਦੇ ਸੁਪਰਾਂ ਦੇ ਵਾਸਤੇ। ਦੋਗਾ ਵਾਲੇ ਦੇ ਬਹੁਤ ਸਾਰੇ ਫੈਨ ਨੇ। ਬੁਲਟ ਨੇ ਕਹਿੰਦੇ ਰਿਕਾਰਡ ਪੈਦਾ ਕਰਤਾ, ਮੁੱਠੀ ਪਰ ਸਰੀਰ ਮੁੰਡੇ ਦਾ, ਪਰ ਦਲੇਰੀ ਵੱਡੀ, ਤੇ ਖੁਸ਼ੀ ਨੇ ਵੀ ਜਿਹੜਾ ਰਿਕਾਰਡ ਪੈਦਾ ਕਰਤਾ ਤੇ ਜੀਵਨ ਦੇ ਵੀ ਵੱਖਰੇ ਰਿਕਾਰਡ ਨੇ, ਮਹਿੰਗੀਆਂ ਕਬੱਡੀਆਂ ਪਾਈਆਂ ਕਿ ਕਰੀ ਦੀ ਸਿਫਤ ਸਦਾ ਬੰਦੇ ਗੁਣੀ ਦੀ, ਕਾਵਾਂ ਵਾਲੀ ਕਦੇ ਨਹੀਂ ਪੰਚਾਇਤ ਚੁਣੀ ਦੀ। ਜਿਹਦੀ ਸਿਫਤ ਬਣਦੀ ਹੈ, ਉਹ ਕਰਨੀ ਚਾਹੀਦੀ ਹੈ ਇਹਨਾਂ ਮੈਦਾਨਾਂ ਦੇ ਅੰਦਰ। ਸੋ ਸ਼ੁਭ ਸ਼ਾਮ ਇਹਨਾਂ ਕਬੱਡੀ ਖਿਡਾਰੀਆਂ ਦੇ ਵਾਸਤੇ, ਗੁੱਡ ਵਿਸ਼ੇਸ ਨੇ ਨੌਜਵਾਨ। ਗਰਾਊਂਡ ਕਲੀਅਰ ਕਰ ਦਈਏ ਜੀ ਹੁਣ ਆਪਾਂ।
ਬਹੁਤ ਬਹੁਤ ਧੰਨਵਾਦ।